ਮੈਂ ਗੱਲ ਪਤਾ ਕੀ ਆ, ਬਾਬਲੂ ਤਾਂ ਆਪਣਾ ਕਰਦਾ ਵਾਲਾ। ਉਹੀ ਗੱਲ ਆ ਵੀ ਪਹਿਲਾਂ ਡੈਡੀ ਹੋਰੀ ਵਧੀਆ ਵਰਤਦੇ ਸੀਗੇ ਤੇ ਹੁਣ ਆਪਣੀ ਪਰਿਵਾਰਕ ਸਾਂਝ ਹੋ ਗਈ। ਨਾਲੇ ਉਹਨੂੰ ਤਾਂ ਐਂ ਆ ਵੀ ਹਰਮਨ ਡਿਊਟੀ ਤੇ ਚਲੀ ਜਾਂਦੀ ਆ ਤੇ ਮਾਂ ਵਿਚਾਰੀ ਮਾਂ ਘਰੇ ਇਕੱਲੀ ਰਹਿ ਜਾਂਦੀ ਆ। ਉਹਨੂੰ ਐ ਵੀ ਸਾਰਾ ਬੋਝ ਉਹਦੀ ਮਾਂ ਤੇ ਵਿਚਾਰੀ ਤੇ ਨਾ ਪਵੇ, ਵੀ ਮੇਰੇ ਤਾਂ ਚੱਲ ਵੀ ਭਾਬੀਆਂ ਵੀ ਹੈਗੀਆਂ ਨੇ, ਚਾਚੀਆਂ ਤਾਈਆਂ ਹੈਗੀਆਂ ਨੇ, ਮੈਂ ਉਹਨਾਂ ਨੂੰ ਹਾਕ ਮਾਰ ਕੇ ਰੋਟੀ ਲਾ ਲੂੰਗਾ। ਤਾਂ ਕਹਿ ਗਿਆ ਤੈਨੂੰ ਉਹ ਰਾਤ।
ਜਦ ਤੈਨੂੰ ਕਹਿ ਕਹਿ ਤਾ ਕੇਰਾਂ ਵੀ ਭੇਜ ਦੂੰਗੀ, ਤੂੰ ਵੀ ਨਾ ਬਸ ਪੈਸਾ ਨਹੀਂ ਫੋਨ ਲਾਉਣਾ। ਉਹ ਕਦੇ ਹਾਲ ਚਾਲ ਪੁੱਛਿਆ ਮੇਰਾ? ਉਹ ਵੀ ਕਦੇ ਫੋਨ ਲਾ ਲਿਆ ਕਰੋ। ਮੰਮੀ, ਮੈਨੂੰ ਸਬਜ਼ੀ ਦੱਸ ਦਿੰਦੇ ਵੀ ਕਾਦੀ ਬਣਾਉਣੀ ਹੈਗੀ। ਮੈਂ ਸੋਚਦੀ ਹਾਂ ਦਾਲ ਬਣਾ ਲੈਂਦੇ ਹਾਂ, ਸਾਰਿਆਂ ਦਾ ਸਰ ਜੂਗਾ। ਕੀ ਕਹਿੰਦੇ ਹੋ?
ਨਾ ਬਹੂ ਕੰਮ ਨਹੀਂ ਕਰਦੀ ਹੈਗੀ? ਉਹ ਕਿਹੜਾ ਕਿਤੇ ਨੌਕਰੀ ਜਾਂਦੀ ਆ ਵੀ ਕੰਮ ਨਹੀਂ ਕਰ ਹੁੰਦਾ ਹੈਗਾ? ਘਰੇ ਤਾਂ ਕੰਮ ਕਰਨਾ ਚਾਹੀਦਾ ਉਹਨੂੰ।
ਮੈਂ ਖੁੱਲੇ ਖਰਚੇ ਵੀ ਉਹ ਕਾਹਦੇ ਕਰਦੀ ਹੋਣੀ ਆ? ਮੈਂ ਤਾਂ ਕਦੇ ਉਹਦੇ ਢੰਗ ਦਾ ਸੂਟ ਨਹੀਂ ਪਾਇਆ ਦੇਖਿਆ, ਮੈਂ ਕੋਈ ਐ ਨਹੀਂ ਦੇਖਿਆ ਵੀ ਮਹਿੰਗੀ ਕੋਈ ਚੀਜ਼ ਲੈ ਕੇ ਆਈ ਆ ਨਵੀਂ ਘਰੇ ਹੈ। ਉਹੀ ਪਾਟੀ ਚਿੱਟੇ ਜਿਹੇ ਜਿਹੇ ਪਾਉਂਦੀ ਆ, ਮਾੜੇ ਮੋਟੇ ਪੰਜ ਸੱਤ ਸੌ ਵਾਲੇ ਲੀੜੇ ਉਹੀ ਪਾ ਕੇ ਰੱਖਦੀ ਆ। ਪਰ ਇੱਕ ਗੱਲ ਹੈ, ਦਾਲ 'ਚ ਕਿਤੇ ਨਾ ਕਿਤੇ ਕੁਛ ਨਾ ਕੁਛ ਕਾਲਾ ਤਾਂ ਹੈਗਾ ਮਾਂ, ਜ਼ਰੂਰ ਦੇਖੀ ਇੱਕ ਨਾ ਇੱਕ ਦਿਨ ਇਹ ਸਾਹਮਣੇ ਆਊਗਾ ਜ਼ਰੂਰ। ਪਰ
ਕੀ ਗੱਲ ਭੈਣੇ, ਬਾਲੀਆਂ ਹੀ ਆਵਾਜ਼ਾਂ ਜਿਹੀਆਂ ਆ ਰਹੀਆਂ ਤੇ ਬਹੂ ਬਾਹਲੀ ਉੱਚੇ ਉੱਚੇ ਜੇ ਬੋਲਣ ਲੱਗ ਰਹੀ ਤੀ।
ਬਸ ਭੈਣੇ ਕੀ ਦੱਸਾਂ, ਉਹੀ ਗੱਲਾਂ ਨੇ, ਕਹਿੰਦੇ ਨੇ ਘਰਾਂ ਦੇ ਪਰਦੇ ਹੀ ਹੁੰਦੇ ਨੇ। ਅੱਜ ਤਾਂ ਉਹਨੇ ਉਹ ਵੀ ਚੱਕਤਾ। ਮੇਰੀ ਗੱਲ ਸੁਣ ਲੈ, ਬਹੂ ਦੀ ਤਨਖਾਹ ਸਾਡੀ ਦੀ ਜਦ ਦੀ ਮਾਂ ਕਹਿੰਦੀ ਚਾਲੀ ਹਜ਼ਾਰ ਰੁਪਈਆ ਏ, ਬਸ ਜੱਦੀ ਉਹ ਵੀਹ ਹਜ਼ਾਰ ਰੁਪਈਆ ਮੁੰਡੇ ਦੇ ਹੱਥ ਤੇ ਧਰ ਦਿੰਦੀ ਆ। ਚੱਲ ਸਾਨੂੰ ਤਾਂ ਐਂ ਤੀ ਵੀ ਕੋਈ ਖਰਚਾ ਕਰ ਲੈਂਦੀ ਆ ਭਾਈ, ਨਵੀਂ ਨਵਾਂ ਸਮਾਂ ਵਿਆਹ ਹੋਇਆ, ਸੌ ਚੀਜ਼ ਲੈ ਲੈਂਦੀ ਆ। ਨਾ ਤਾਂ ਭੈਣ ਕੋਈ ਕੱਪੜਾ ਲੈ ਕੇ ਆਵੇ, ਨਾ ਜੁੱਤੀ ਲੈ ਕੇ ਆਵੇ। ਘਰ ਚ ਕ- ਦੱਸ ਉਹ ਵੀਹ ਹਜ਼ਾਰ ਰੁਪਈਏ ਦਾ ਕਰਦੀ ਕੀ ਆ? ਮੈਂ ਅੱਜ ਮੁੰਡੇ ਨੂੰ ਕਹਿ ਬੈਠੀ, ਮਾਂ ਪੁੱਤ ਉਹਨੂੰ ਪੁੱਛ ਤਾਂ ਸਹੀ ਵੀ ਵੀਹ ਹਜ਼ਾਰ ਦਾ ਕਰਦੀ ਕੀ ਆ, ਜੇ ਭਾਈ ਜਮਾ ਰੱਖਦੀ ਆ ਤਾਂ ਚੰਗੀ ਗੱਲ ਆ। ਬਸ ਇੰਨੇ 'ਚ ਲੜ ਪਈ ਉਹਦੇ ਨਾਲ, ਮੁੰਡਾ ਵੀ ਬੱਧੋ ਕੱਟੀ ਹੋ ਗਿਆ, ਲੜ ਕੇ ਉਹ ਵੀ ਖੇਤ ਨੂੰ ਲੰਘ ਗਿਆ। ਸਮਾਂ ਮੇਰਾ ਤਾਂ ਮਨ ਦੁਖੀ ਹੋਇਆ ਪਿਆ।
ਕੀ ਪਤਾ ਲੱਗਦਾ ਭੈਣੇ ਇਹਨਾਂ ਦੇ ਖੁੱਲੇ ਖਰਚਿਆਂ ਦਾ? ਆਪਦੀ ਨੀ ਸ਼ੌਕ ਪੂਰੇ ਹੁੰਦੇ ਇਹਨਾਂ ਦੇ ਤਾਂ, ਕਦੇ ਕੋਈ ਸੁਰਖੀ ਲਿਆਂਦੀ, ਕਦੇ ਬਿੰਦੀ ਲਿਆਂਦੀ, ਕਿਹੜਾ ਕੋਈ ਪਤਾ ਲੱਗਦਾ ਇਹਨਾਂ ਦਾ।
ਭੈਣ ਤੂੰ ਕਹਿੰਦੀ ਤਾਂ ਹੈਗੀ ਆ ਵੀ ਸੁਰਖੀ ਬਿੰਦੀਆਂ ਨਹੀਂ ਪੂਰੀਆਂ ਹੁੰਦੀਆਂ, ਕਿੰਨੇ ਕੁ ਦੀਆਂ ਆ ਜਾਂਦੀਆਂ ਨੇ ਸੁਰਖੀਆਂ ਬਿੰਦੀਆਂ? ਪੰਜ ਚਾਰ ਹਜ਼ਾਰ ਰੁਪਏ ਚੱਲ ਖਰਚ ਲੂ, ਵੀਹ ਹਜ਼ਾਰ ਰੁਪਈਆ ਪੂਰਾ। ਦੱਸ ਪਤਾ ਨਹੀਂ ਕੀ ਕਰਦੀ ਆ ਕੀ ਨਹੀਂ।
ਨਾਲੇ ਭੈਣੇ ਤੈਨੂੰ ਤਾਂ ਗੱਲ ਬੁਰੀ ਲੱਗੂ ਮੇਰੀ ਵੀ ਕਹਿ ਦੇਂਗੀ ਭੈਣ ਕੀ ਕਹਿੰਦੀ ਹੈਗੀ। ਮਾੜਾ ਮੋਟਾ ਕੋਈ ਹੋਰ ਬਾਰੇ ਵੀ ਗਵੇਹ ਕਰ ਲਓ ਇਹਦੀ ਗੱਲ ਦੀ, ਤੇ ਤੈਨੂੰ ਪਤਾ ਅੱਜ ਕੱਲ੍ਹ ਦੇ ਕਲਯੁੱਗ ਦਾ, ਕਿਤੇ ਕੋਈ ਬੰਦੇ ਬੁੰਦੇ ਨੂੰ ਨਾ ਖਵਾਈ ਜਾਂਦੀ ਹੋਵੇ।
ਹਾਂ ਭੈਣ, ਆਹ ਤਾਂ ਗੱਲ ਮੈਂ ਸੋਚੀ ਹੋਣੀ, ਪਰ ਨਹੀਂ ਐਂ ਨਹੀਂ ਲੱਗਦਾ ਹੈਗਾ ਮੈਨੂੰ। ਬਾਕੀ ਕਹਿ ਦਿੰਦੇ ਨੇ ਕਿਸੇ ਦਾ ਪਤਾ ਵੀ ਨਹੀਂ ਹੁੰਦਾ, ਕਦੇ ਇਹਨੇ ਤਾਂ ਫਾਲਤੂ ਕਿਸੇ ਨੂੰ ਫੋਨ ਨਹੀਂ ਕਰਿਆ, ਘਰੇ ਆ ਕੇ ਕਦੇ ਕਰਦੀ ਨਹੀਂ, ਨਹੀਂ ਨਿਆਣੇ ਦਾ ਪਤਾ ਹੀ ਲੱਗ ਜਾਂਦਾ ਹੁੰਦਾ। ਬਾਕੀ ਮੁੰਡੇ ਨੂੰ ਕਹੂੰਗੀ ਵੀ ਤੂੰ ਗੌਰ ਕਰ।
ਇਹ ਗੱਲ ਤਾਂ ਜ਼ਰੂਰੀ ਹੈ ਭੈਣੇ, ਆਪਾਂ ਗੌਰ ਨਹੀਂ ਕਰਦੇ ਹੁੰਦੇ, ਮਗਰੀਓ ਪਤਾ ਲੱਗਦਾ ਇਹ ਗੱਲਾਂ ਦਾ ਤਾਂ।
ਗੱਲ ਤਾਂ ਤੇਰੀ ਸੱਚੀ ਆ।
ਕੇਰਾਂ ਬੁਰਾ ਲੱਗਦਾ ਕਿਹਾ ਅਗਲੇ ਦਾ, ਮਗਰੋਂ ਅਗਲਾ ਕਹਿੰਦਾ ਵੀ ਹਾਂ ਮੈਨੂੰ ਉਹਨੇ ਆਹ ਗੱਲ ਕਹੀ ਤੀ, ਮਗਰੋਂ ਪਤਾ ਲੱਗਦਾ ਹੈਗਾ।
ਸੱਚੀ ਆ ਭੈਣ ਗੱਲ ਤਾਂ ਤੇਰੀ। ਚੱਲ ਦੇਖੂੰਗੀ, ਮੁੰਡੇ ਨੂੰ ਵੀ ਕਹੂੰਗੀ ਗੌਰ, ਮੈਂ ਵੀ ਧਿਆਨ ਰੱਖਿਆ ਕਰੂੰ ਵੀ ਕਿਸੇ ਨਾਲ ਫੋਨ ਫਾਨ ਤੇ ਤਾਂ ਨਹੀਂ ਇੰਨੀ ਗੱਲ ਕਰਦੀ। ਕੁਛ ਨਹੀਂ ਪਤਾ ਹੁੰਦਾ, ਕਹਿ ਦਿੰਦੇ ਨੇ ਦੇਖਣ ਨੂੰ ਤਾਂ ਨਿਆਣਾ ਸਾਊ ਲੱਗਦਾ, ਪਰ ਵਿੱਚੋਂ ਪਤਾ ਨਹੀਂ ਹੁੰਦਾ ਵੀ ਕੀ ਗੱਲ ਆ।
ਇਹ ਉਹੀ ਸਾਊ ਹੁੰਦੀਆਂ ਨੇ ਜਿਹੜੀਆਂ ਇਹੋ ਜਿਹੇ ਕੰਮ ਵਾਲੀਆਂ ਹੁੰਦੀਆਂ ਨੇ, ਮਗਰ ਪਤਾ ਲੱਗਦਾ ਫਿਰ ਆਪਾਂ ਨੂੰ ਵੀ ਹਾਂ ਕੀ ਰੰਗ ਉਗੜਦੇ ਨੇ ਇਹਨਾਂ ਦੇ।
ਚੱਲ ਠੀਕ ਆ ਭੈਣੇ, ਤੈਨੂੰ ਤਾਂ ਹੁਣ ਮੈਂ ਗੱਲ ਗੱਲ ਦੱਸਤੀ, ਪਰ ਬਾਹਰ ਜਾ ਕੇ ਨਾ ਕਿਸੇ ਕੋ ਕਰੀ। ਤੈਨੂੰ ਪਤਾ ਹੀ ਆ ਆਪਣੇ ਪਾਸੇ ਦਾ ਤਾਂ ਹਰੇਕ ਨੂੰ ਹੁੰਦਾ ਹੈ।
ਨਾ,
ਹੱਸਦੇ ਨੇ ਲੋਕ ਤਾਂ ਜੇ ਗੱਲ ਸੁਣ ਲੈਂਦੇ ਨੇ ਕਿਸੇ ਦੀ, ਆਏਂ ਨਹੀਂ ਦੇਖਦੇ ਵੀ ਕਿਸੇ ਦੇ ਘਰ 'ਚ ਕਲੇਸ਼ ਹੋ ਗਿਆ।
ਉਹ ਤਾਂ ਗੱਲ ਹੁੰਦੀ ਹੈ ਭੈਣੇ, ਹੱਸਣ ਦਾ ਤਾਂ ਅਗਲੇ ਨੂੰ ਮੌਕਾ ਮਿਲ ਜਾਂਦਾ, ਗਵਾਂਢੀ ਤਾਂ ਹੱਸਦੇ ਹੀ ਹੁੰਦੇ ਨੇ, ਇਹ ਥੋੜੂ ਗੱਲਾਂ ਕਹੀ ਜਾਂਦੇ ਨੇ ਕਿਸੇ ਭੈਣ ਭਾਈ ਦੀਆਂ।
ਹੁਣ ਤਾਂ ਤੁਹਾਨੂੰ ਗੱਲਾਂ ਉੜਦੀਆਂ ਨੇ ਮੰਮੀ ਜੀ, ਹੁਣ ਤੁਹਾਨੂੰ ਕੀ ਦੱਸਾਂ ਮੈਂ ਵੀ ਮੇਰੀਆਂ ਕੀ ਮਜਬੂਰੀ ਹੈ ਤੇ ਸਾਹਮਣੇ ਵਾਲਾ ਬੰਦਾ ਕਿੰਨਾ ਮਜਬੂਰ ਹੈ ਜਿਹਨੂੰ ਮੈਂ ਆਪਦੀ ਅੱਧੀ ਤਨਖਾਹ ਦਿੰਦੀ ਹਾਂ। ਚਲੋ ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਇਹ ਸੱਚ ਸਾਹਮਣੇ ਆ ਹੀ ਜਾਣਾ।
ਹੋਰ ਵੀ ਚਾਚਾ ਠੀਕ ਆ?
ਠੀਕ ਹੈ ਭਾਈ। ਕਿਵੇਂ ਬਾਵੇ ਬੋਲੀਏ ਲਮਕਾਈ ਬੈਠਾ, ਹਜੇ ਤਾਂ ਛੀਕ ਮਹੀਨੇ ਹੋਏ ਨੇ ਵਿਆਹ ਨੂੰ ਓਏ।
ਚਾਚਾ ਮੈਨੂੰ ਪਤਾ ਸੀਗਾ ਤੂੰ ਜਦੋਂ ਟੱਕਰੇਗਾ ਨਾ ਮੈਨੂੰ ਚਹੇੜੀ ਕਰੇਗਾ।
ਹੈਂ, ਝੇੜ ਤਾਂ ਭਾਈ ਤੇਰੇ ਨਾਲ ਨਹੀਂ ਕਰਾਂਗੇ, ਹੋਰ ਕਿਹਦੇ ਨਾਲ ਕਰਾਂਗੇ?
ਉਹ ਤਾਂ ਠੀਕ ਹੈ ਚਾਚਾ, ਬਸ ਬੋਲਣ ਤਾਂ ਕੀ ਆ, ਮੈਂ ਤਾਂ ਉਹੀ ਬਹਿ ਗਿਆ ਸੀਗਾ।
ਹੈਂ
ਤੈਨੂੰ ਪਤਾ ਹੀ ਹੈ ਜਦੋਂ ਵਿਆਹ ਹੋ ਜਾਂਦਾ ਕਬੀਲਦਾਰੀ ਗੱਲ ਪੈ ਜਾਂਦੀ ਆ, ਕੰਮ ਧੰਦਾ ਤੈਨੂੰ ਪਤਾ ਹਜੇ ਮੈਂ ਕੋਈ ਕਰਦਾ ਨਹੀਂ ਹੈਗਾ।
ਨਾ
ਫਿਰ ਹੁਣ ਬਸ ਆ ਬੈਠੇ ਤੇਰੇ ਸਾਹਮਣੇ।
ਫਿਰ ਕਰ ਲਿਆ ਕਰ ਭਾਈ ਕੰਮ, ਕਰ ਕੀ ਟਾਈਮ ਪਾਸ ਹੋਊ। ਪਹਿਲਾਂ ਤਾਂ ਤੇਰੀ ਲੰਘੀ, ਹੁਣ ਨਹੀਂ ਲੰਘਣੀ। ਮੈਂ ਤੈਨੂੰ ਦੱਸਾਂ ਗੱਲ, ਗਾਹਾਂ ਕੋਈ ਜਵਾਕ ਹੋ ਜਾਣਗੇ। ਹੈਂ, ਤੈਨੂੰ ਪਤੀ ਅੱਜ ਕੱਲ੍ਹ ਦੇ ਖਰਚਿਆਂ ਦਾ, ਪੜ੍ਹਾਈਆਂ ਲਿਖਾਈਆਂ ਹੋਰ ਆ। ਉਹ ਪੁੱਤ ਮੇਰੀ ਗੱਲ ਦਾ ਗੁੱਸਾ ਨਾ ਕਰੀ ਤੂੰ, ਮੈਂ ਤਾਂ ਜੇ ਤੂੰ ਆਪਦਾ ਤਾਂ ਹੁਣ ਤੁਸੀਂ ਲਾ ਲਾ ਵੀ ਮੈਂਬਰ ਬਣਾਇਆ ਵੋਟਾਂ ਪਾ ਕੇ, ਤੁਸੀਂ ਮੇਰੇ ਬਾਰੇ ਸੋਚਿਆ, ਮੈਂ ਕੰਜਰਾ ਕਿਉਂ ਨਹੀਂ ਸੋਚੂਆਂ? ਵਿਹਲੇ ਨੂੰ ਨਹੀਂ ਪੁੱਤ ਖਾਣ ਨੂੰ ਦਿੰਦਾ ਕੋਈ। ਹੈਂ।
ਉਹ ਨਾ ਨਾ ਚਾਚਾ, ਜਿਹੜੀ ਮੇਰੀ ਘਰ ਵਾਲੀ ਨਾ ਸਿਆਣੀ ਤਾਂ ਉਹ ਬਹੁਤ ਹੈ, ਪਰਿਵਾਰ ਬਾਰੇ ਬਹੁਤ ਸੋਚਦੀ ਆ, ਪਰ ਮੈਨੂੰ ਉਹਦੀ ਗੱਲ ਹੀ ਐਂ ਲੱਗੀ ਜਾਂਦੀ ਆ ਵੀ ਕਿਤੇ ਸੱਚੀ ਨਾ ਨਿਕਲ ਜੇ। ਬਸ ਇਹੀ ਚੀਜ਼ ਸੋਚ ਕੇ ਨਾ ਮੈਂ ਤਾਂ ਅੰਦਰੋਂ ਅੰਦਰੀ ਝੁਰੀ ਜੇ ਜਾਂਦਾ, ਤਾਂ ਕਰਕੇ ਚੁੱਪ ਜੇ ਕਰਕੇ ਮੈਂ ਇੱਧਰ ਬਾਹਰ ਆ ਕੇ ਬਹਿ ਗਿਆ।
ਆ ਲਓ ਜੀ, ਰੋਟੀ ਖਾ ਲਓ।
ਮੈਂ ਰੋਟੀ ਨਹੀਂ ਖਾਣੀ ਹੈਗੀ ਹਰਮਨ, ਠੀਕ ਹੈ ਨਾ? ਲੈ ਚੁੱਪ ਕਰੇ ਵਾਪਸ ਕਰ ਜਾਂਦਾ ਨੂੰ।
ਯਾਰ ਜਿੱਦ ਕਿਉਂ ਫੜੀ ਹੈਗੀ, ਰੋਟੀ ਖਾ ਲਓ ਚੁੱਪ ਕਰਕੇ। ਕਿਉਂ ਇੰਨਾ ਹਰਖ ਚੜਾਇਆ ਤੁਸੀਂ?
ਰੋਟੀ ਨਾ ਸਿਰਫ ਇੱਕ ਸ਼ਰਤ ਤੇ ਖਾਊਂਗਾ ਮੈਂ। ਪਹਿਲਾਂ ਮੈਨੂੰ ਐਂ ਦੱਸ ਦੇ ਤੇਰੀ ਤਨਖਾਹ ਜਾਂਦੀ ਤਾਂ ਜਾਂਦੀ ਕਿੱਧਰ ਹੈ? ਬਸ।
ਮੇਰੇ ਨਾਲ ਜਿੱਦ ਨਾ ਕਰੋ, ਮੈਂ ਨਹੀਂ ਦੱਸ ਸਕਦੀ।
ਕਿ ਕਿਉਂ ਨਹੀਂ ਦੱਸ ਸਕਦੀ? ਕਿਉਂ ਨਹੀਂ ਦੱਸ ਸਕਦੀ? ਦੱਸਣਾ ਪਊਗਾ ਅੱਜ ਤੈਨੂੰ। ਦੱਸ ਕਿੱਧਰ ਜਾਂਦੀ ਤੇਰੀ ਤਨਖਾਹ?
ਪੁੱਤ ਕੀ ਦੱਸੂਗੀ ਇਹ? ਇਹ ਤਾਂ ਮੈਂ ਦੱਸਦੀ ਆ। ਇਹ ਤਾਂ ਜਿਹੜਾ ਇਹਨੇ ਖਸਮ ਸੇੜਿਆ ਹੋਇਆ ਬਾਹਰ, ਉਹਨੂੰ ਦੰਦੀ ਆ ਅੱਧੀ ਤਨਖਾਹ।
ਆ ਮਾਂ ਕੀ ਕਹੀ ਜਾਂਦੀ ਆ?
ਬ- ਮੰਮੀ, ਆ ਕੀ ਤੁਸੀਂ ਕਹੀ ਜਾਂਦੇ ਹੋਗੇ? ਮਾੜਾ ਮੋਟਾ ਸੋਚ ਤਾਂ ਲਓ ਵੀ ਮੈਂ ਕੀ ਕਹੀ ਕੀ ਜਾਣਾ ਹੈ।
ਸਹੀ ਕਹਿ ਰਹੀ ਆ ਮਾਂ। ਮਾਂ, ਹੁਣ ਸਮਝ ਆਈ ਸਾਰੀ ਗੱਲ ਦੀ ਮੈਨੂੰ ਵੀ ਕੋਈ ਨਾ ਕੋਈ ਦਾਲ 'ਚ ਕਾਲਾ ਜ਼ਰੂਰ ਹੈ, ਵੀ ਪੈਸੇ ਜਾਂਦੇ ਤਾਂ ਜਾਂਦੇ ਕਿੱਧਰ ਨੇ?
ਤੁਸੀਂ ਜੋ ਵੀ ਸੋਚ ਰਹੇ ਹੋਗੇ ਗਲਤ ਸੋਚ ਰਹੇ ਹੋਗੇ, ਇਹੋ ਜਿਹਾ ਕੁਝ ਨਹੀਂ ਹੈਗਾ।
ਜੇ ਇਹੋ ਜਿਹਾ ਹੈ ਨਹੀਂ ਨਾ, ਫਿਰ ਸੱਚ ਕੀ ਹੈ ਸਾਨੂੰ ਉਹ ਦੱਸ ਦੇ। ਸੱਚ ਹੋਰ ਕੁਝ ਹੋਣਾ ਨਹੀਂ ਨਾ, ਸੱਚਾਈ ਤੁਹਾਡੇ ਸਾਹਮਣੇ ਆ ਗਈ।
ਹਾਂ
ਹਾਂ, ਲੱਗ ਗਿਆ ਪਤਾ। ਹਾਂ, ਦੇਖ ਤਾਂ ਲੈ ਕਿਵੇਂ ਮੂੰਹ ਦੇ ਰੰਗ ਉੜੇ ਨੇ ਮਾਂ ਇਹਦੇ।
ਬਕਵਾਸ ਨਾ ਕਰੋ। ਤੁਹਾਨੂੰ ਲੱਗਦਾ ਮੈਂ ਇਹੋ ਜਿਹੀ ਹੋਊਂਗੀ?
ਨਾ ਬਕਵਾਸ ਨਾ ਕਰੀਏ, ਹੋਰ ਕੀ ਕਰੀਏ? ਜਦ ਤੂੰ ਦੱਸਦੀ ਨਹੀਂ ਸਾਨੂੰ ਵੀ ਉਹ ਤਨਖਾਹ ਜਾਂਦੀ ਕਿੱਥੇ ਆ। ਸਾਨੂੰ ਸਾਰਾ ਪਤਾ ਲੱਗ ਗਿਆ ਵੀ ਆਹੀ ਲੱਲਰ ਲਾਉਣੀ ਆ ਬਾਹਰ ਜਿਹੜੀ ਜਾਨੀ ਆ ਤੂੰ ਨੌਕਰੀ ਕਰਨ।
ਮੰਮੀ, ਜਦੋਂ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ ਤਾਂ ਨਹੀਂ ਬੋਲਿਆ ਕਰਦੇ। ਮੇਰੇ ਤੇ ਇਲਜ਼ਾਮ ਲਾਉਣ ਦੀ ਲੋੜ ਨਹੀਂ ਹੈਗੀ। ਦੱਸ ਦਿੰਨੇ ਤੁਹਾਨੂੰ ਵੀ ਮੇਰੀ ਤਨਖਾਹ ਕਿੱਥੇ ਜਾਂਦੀ ਹੈ।
ਦੱਸ ਫਿਰ, ਉਹੀ ਤਾਂ ਪੁੱਛੀ ਆ ਨਾ ਕੱਲ ਤੇ ਇੱਥੋਂ ਤਨਖਾਹ ਜਾਂਦੀ ਹੈ, ਤਨਖਾਹ ਜਾਂਦੀ ਹੈ, ਲਾ ਰੱਖੀ ਹੈ।
ਦਰਅਸਲ ਮੈਂ ਆਪਣੇ ਪੇਕਿਆਂ ਨੂੰ ਦਿੰਦੀ ਹਾਂ ਤਨਖਾਹ।
ਨਾ ਪੇਕਿਆਂ ਨੂੰ ਕਾਹਤੇ ਦਿੰਨੀ ਆ ਫਿਰ? ਹੁਣ ਸਾਰੀ ਉਮਰ ਉਹਨਾਂ ਨੂੰ ਇਹ ਖਿਲਾਈ ਜਾਏਂਗੀ? ਹੁਣ ਤੇਰਾ ਭਾਈ ਵਿਆਹ ਹੋ ਗਿਆ, ਹੁਣ ਤੇਰਾ ਹੱਕ ਬਣਦਾ ਵੀ ਸਾਰੀ ਤਨਖਾਹ ਉਰੇ ਦੇ। ਇਹ ਥੋੜੀ ਆ ਵੀ ਪਿੱਛੇ ਨੂੰ ਢੋਣ ਲੱਗੀ ਤੂੰ ਤਾਂ। ਨਾ ਖਾਵੇਂ ਪੀਵੇਂ ਉਰੇ, ਪੈਸੇ ਆਪਣੀ ਮਾਂ ਨੂੰ ਦਵੇਂ। ਨਾ ਮੇਰੀ ਗੱਲ ਸੁਣ ਲਾ, ਤਨਖਾਹ ਦੇਣ ਦਾ ਹੱਕ ਸਾਰਾ ਉਰੀ ਆ, ਨਾ ਕਿ ਉੱਥੇ। ਨਾ ਕਿਹੜੀ ਕਿਤਾਬ 'ਚ ਲਿਖਿਆ ਵੀ ਵਿਆਹ ਤੋਂ ਬਾਅਦ ਕੁੜੀਆਂ ਪੇਕਿਆਂ ਨੂੰ ਤਨਖਾਹ ਦਿੰਦੀਆਂ ਹੁੰਦੀਆਂ ਨੇ?
ਲਿਖਿਆ ਤਾਂ ਕਿਤੇ ਫਿਰ ਇਹ ਵੀ ਨਹੀਂ ਹੈਗਾ ਮੰਮੀ ਜੀ ਵੀ ਸਾਰੀ ਤਨਖਾਹ ਮੈਂ ਸਹੁਰੇ ਘਰ ਹੀ ਦੇਈ ਜਾਵਾਂ। ਮੇਰੇ ਵੀ ਕੁਝ ਫਰਜ਼ ਨੇ ਆਪਦੇ ਪੇਕਿਆਂ ਲਈ।
ਨਾ ਕੀ ਫਰਜ਼ ਨੇ ਤੇਰੇ, ਕੀ ਫਰਜ਼ ਨੇ? ਉਹਨਾਂ ਚਿਰ ਫਰਜ਼ ਹੁੰਦੇ ਨੇ ਜਿੰਨਾ ਚਿਰ ਕੁੜੀ ਕੁਵਾਰੀ ਹੁੰਦੀ ਹੈ। ਵਿਆਹ ਤੋਂ ਬਾਅਦ ਸਾਰੇ ਫਰਜ਼ ਨਾ ਸਹੁਰਿਆਂ ਤੇ ਹੋ ਜਾਂਦੇ ਨੇ। ਨਾਲੇ ਸਿਆਣੇ ਤਾਂ ਇਹ ਗੱਲ ਵੀ ਕਹਿੰਦੇ ਨੇ ਵੀ ਪੇਕਿਆ ਘਰੋਂ ਕੁੜੀ ਦੀ ਡੋਲੀ ਤੇ ਸਹੁਰਾ ਘਰੋਂ ਅਰਥੀ। ਲੱਗੀ ਸਮਝ ਤੈਨੂੰ?
ਹੂੰ, ਵਾਹ ਕਿਆ ਬਾਤ ਹੈ, ਕਿੰਨੀ ਸੋਹਣੀ ਸਿੱਖਿਆ ਦਿੱਤੀ ਹੈ ਤੁਸੀਂ ਮੰਮੀ ਜੀ ਇਹਨਾਂ ਨੂੰ। ਨਾ ਮੈਨੂੰ ਐਂ ਦੱਸੋ, ਤੁਸੀਂ ਐਡੇ ਵੱਡੇ ਹੋ ਗਏ, ਤੁਹਾਡੇ ਮਾਪੇ ਨੇ ਤੁਹਾਨੂੰ ਛੋਟਿਆਂ ਤੋਂ ਲੈ ਕੇ ਹੁਣ ਤੱਕ ਐਡਾ ਵੱਡਾ ਕੀਤਾ ਤੇ ਸਾਰੀ ਤਨਖਾਹ ਤੁਸੀਂ ਆਪਣੇ ਮਾਪੇ ਨੂੰ ਦਿੰਦੇ ਹੋ ਨਾ, ਜਿੰਨਾ ਪੈਸਾ ਟਕਾ ਆਉਂਦਾ ਸਾਰੇ ਦੇ ਮਾਪੇ ਦੇ ਹੱਥ 'ਚ ਰੱਖਦੇ ਹੋ ਨਾ, ਕਾਹਦੇ ਲਈ? ਵੀ ਆਪਦੇ ਘਰ ਦੀ ਜ਼ਿੰਮੇਵਾਰੀਆਂ ਚੱਕ ਸਕੋ। ਮੇਰੇ ਮਾਪੇ ਨੇ ਮੈਨੂੰ ਪੜ੍ਹਾ ਲਿਖਾ ਕੇ ਐਡੀ ਵੱਡੀ ਕਰਤਾ। ਮੇਰੇ ਪਿਓ ਨੇ ਮੇਰੀਆਂ ਫੀਸਾਂ ਭਰੀਆਂ ਸਕੂਲ ਤੋਂ ਲੈ ਕੇ ਕਾਲਜ ਤੱਕ, ਨੌਕਰੀ ਤੇ ਲਵਾਇਆ, ਤੇ ਅੱਜ ਉਹ ਜਦੋਂ ਮੁਸੀਬਤ ਦੇ ਵਿੱਚ ਨੇ ਤਾਂ ਉਹਨਾਂ ਨੂੰ ਮੈਂ ਛੱਡ ਦੇਵਾਂ ਏਦਾਂ ਹੀ? ਕਿਹੜੀ ਕਿਤਾਬ 'ਚ ਲਿਖਿਆ ਇਹ ਵੀ ਸਾਰੀ ਤਨਖਾਹ ਮੈਂ ਤੁਹਾਨੂੰ ਦੇ ਦਿਆ ਕਰਾਂ? ਮੇਰਾ ਭਰਾ ਛੋਟਾ ਹੈ, ਕੋਈ ਕੰਮਕਾਰ ਵੀ ਨਹੀਂ ਲੱਗ ਸਕਦਾ ਉਹ, ਉਹਦੀ ਸਕੂਲ ਦੀ ਫੀਸ ਤੱਕ ਮੈਂ ਭਰਦੀ ਹਾਂ। ਮੇਰੀ ਮਾਂ ਬਿਮਾਰ ਰਹਿੰਦੀ ਹੈ, ਉਹਦੀਆਂ ਦਵਾਈਆਂ ਦਾ ਖਰਚਾ ਮੈਂ ਚੱਕਦੀ ਹਾਂ। ਪਤਾ ਕਿੰਨੀਆਂ ਮਹਿੰਗੀਆਂ ਆਉਂਦੀਆਂ ਦਵਾਈਆਂ? ਤੇ ਬਾਕੀ ਜਦੋਂ ਉਹੀ ਬਿਮਾਰ ਹੈ ਤਾਂ ਘਰ ਦਾ ਖਰਚਾ ਕਰਨਾ ਕਿੰਨਾ ਔਖਾ ਹੈ, ਆਪਾਂ ਨੂੰ ਭਲੀ ਭਾਂਤੀ ਪਤਾ ਹੈਗਾ ਵੀ ਘਰ ਦੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਨੇ।
ਹਰਮਨ, ਪਰ ਸਾਨੂੰ ਇਹ ਸਭ ਗੱਲ ਤਾਂ ਪਹਿਲਾਂ ਕਿਉਂ ਨਹੀਂ ਦੱਸੀ ਹੈਗੀ? ਯਾਰ, ਮੈਂ ਵੀ ਤੇਰੀ ਸਪੋਰਟ ਕਰਦਾ ਨਾ।
ਤੁਸੀਂ ਤਾਂ ਹੋਰ ਹੀ ਤੁਸੀਂ ਬਣਾ ਕੇ ਬਹਿ ਗਏ ਮੇਰੇ ਲਈ, ਐਡੇ ਐਡੇ ਇਲਜ਼ਾਮ ਲਾਤੇ। ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਨੇ, ਪਰ ਸਮਝਣ ਵਾਸਤੇ ਨਾ ਸਮਾਂ ਚਾਹੀਦਾ, ਉਹ ਤੁਹਾਡੇ ਕੋਲ ਹੈ ਨਹੀਂ।
ਹਰਮਨ ਪੁੱਤ, ਜੇ ਤੂੰ ਆਹ ਗੱਲ ਪਹਿਲਾਂ ਦੱਸੀ ਹੁੰਦੀ, ਮੈਂ ਤੈਨੂੰ ਕਦੇ ਨਾ ਰੋਕਦੀ ਪੈਸੇ ਦੇਣ ਤੋਂ। ਬਾਵੇ ਪੁੱਤ, ਅੱਜ ਤੋਂ ਬਾਅਦ ਮੈਂ ਤਾਂ ਕਹਿੰਦੀ ਤੂੰ ਸਾਰੀ ਤਨਖਾਹ ਏ ਉਹਨਾਂ ਨੂੰ ਦਿਆ ਕਰ, ਕਿਉਂਕਿ ਤੇਰਾ ਭਰਾ ਛੋਟਾ ਹੈ ਨਾ, ਜਦੋਂ ਕਮਾਉਣ ਜੋਗਾ ਹੋ ਜੂ, ਕੋਈ ਗੱਲ ਨਹੀਂ, ਫੇਰ ਆਪਣੀ ਰੱਖ ਲਿਆ ਕਰੀ।
ਸਹੀ ਗੱਲ ਆ।
ਆਪਣੇ ਤਾਂ ਫੇਰ ਵੀ ਜ਼ਮੀਨ ਹੈਗੀ ਆ।
ਮੰਮੀ, ਮੈਂ ਇਹੀ ਕਹਿੰਦੀ ਆਂਗੀ, ਮੈਂ ਹੁਣ ਹੁਣ ਹ- ਮਦਦ ਕਰਦੀ ਹਾਂ ਉਹਨਾਂ ਦੀ। ਮੇਰਾ ਭਰਾ ਥੋੜਾ ਜਿਹਾ ਬੜਾ ਹੋ ਜੇ, ਕੁਛ ਕੰਮਕਾਰ ਕਰਨ ਲੱਗ ਜੇ, ਫਿਰ ਮੈਂ ਆਪੇ ਨਹੀਂ ਦਿੰਦੀ ਹੈਗੀ ਤਨਖਾਹ।
ਨਹੀਂ ਨਹੀਂ ਹਰਮਨ, ਮੁੰਡਾ ਸਾਡੀਆਂ ਗੱਲਾਂ ਤੋਂ ਜ਼ਿਆਦਾ ਬੁਰਾ ਮਨਾ ਗਈ। ਅਸੀਂ ਤੈਨੂੰ ਇਹ ਨਹੀਂ ਕਹਿ ਰਹੇ ਤੂੰ ਸਾਰੀ ਤਨਖਾਹ ਹੀ ਦੇ ਦਿਆ ਕਰ, ਨਾਲੇ ਤੇਰੇ ਭਰਾ ਦੇ ਕੰਮ ਉੱਤੇ, ਨਾਲੇ ਮਾਂ ਦੀ ਵੀ ਤਾਂ ਦਵਾਈਆਂ ਚੱਲ ਰਹੀਆਂ ਨੇ। ਉਹ ਜਿੰਨਾ ਕੁ ਘਰ 'ਚ ਖਰਚਾ ਹੁੰਦਾ ਨਾ, ਉਹਨਾਂ ਕੁ ਰੁਪਈਏ ਤਾਂ ਮੈਂ ਕਮਾ ਹੀ ਲੈਣਾ।
ਨਹੀਂ ਜੀ, ਜਿੰਨੇ ਕੁ ਉਹਨਾਂ ਨੂੰ ਜ਼ਰੂਰਤ ਹੈ ਮੈਂ ਦੇ ਦਿੰਦੀ ਹੁੰਦੀ ਹਾਂ। ਬਾਕੀ ਇਸ ਘਰ ਲਈ ਵੀ ਮੇਰੇ ਫਰਜ਼ ਨੇ ਤੇ ਉਹ ਘਰ ਲਈ ਵੀ। ਹੁਣ ਤਾਂ ਮੇਰੇ ਦੋ ਘਰ ਨੇ ਨਾ।
ਠੀਕ ਹੈ ਧੀਏ, ਜਿਵੇਂ ਤੈਨੂੰ ਜੀ ਕਰੂ ਉਵੇਂ ਕਰ ਲਿਆ ਕਰ। ਅੱਜ ਤੋਂ ਬਾਅਦ ਨਹੀਂ ਅਸੀਂ ਰੋਕ ਟੋਕ ਕਰਦੇ।
ਬਾਕੀ ਮੈਂ ਤੁਹਾਡੇ ਤੋਂ ਲੁਕੋ ਰੱਖਿਆ ਇਸ ਗੱਲ ਦਾ, ਉਹਦੇ ਲਈ ਮਾਫੀ ਚਾਹੁੰਦੀ ਹਾਂ।
ਕੋਈ ਨਹੀਂ, ਮਾਫੀ ਤਾਂ ਸਾਨੂੰ ਮੰਗਣੀ ਚਾਹੀਦੀ ਹਰਮਨ।
ਚੱਲ।